ਅਸੀਂ ਸੰਗਤ ਤਾਂ ਹੀ ਕਰਦੇ ਹਾਂ, Gurbani ਤਾਂ ਹੀ ਪੜ੍ਹਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਾਡੇ ਮਨ ਦੀ ਮੰਗ ਗੁਰੂ ਹੋ ਜਾਏ, ਸਾਡੇ ਮਨ ਦੀ ਮੰਗ ਨਾਮ ਹੋ ਜਾਏ। ਵੈਸੇ ਤਾਂ ਵੇਖੋ ਮੰਗਦਾ ਨਹੀਂ ਨਾ ਇਹ, ਇਹ ਸਿਰਫ ਉਹੀ ਚੀਜ਼ਾਂ ਮੰਗਦਾ ਜਿਹੜੀਆਂ ਇਹਨੂੰ ਕੀਮਤੀ ਲੱਗਦੀਆਂ ਨੇ। ਇਹ ਉਹੀ ਮੰਗਦਾ ਜਿਨ੍ਹਾਂ ਚੀਜ਼ਾਂ 'ਚ ਇਹਨੂੰ ਰਸ ਦਿਸਦਾ। ਜਿੱਥੇ ਵੀ ਰਸ ਦਿਸੇਗਾ ਉਹੀ ਚੀਜ਼ ਇਹ ਮੰਗਣੀ ਸ਼ੁਰੂ ਕਰਦਾ ਹੈਗਾ। ਔਰ ਜਦੋਂ ਇਹਨੇ ਮੰਗਣਾ ਸ਼ੁਰੂ ਕਰ ਦਿੱਤਾ ਨਾ ਪਿਆਰਿਓ, ਫਿਰ ਤੁਹਾਡਾ ਤਨ ਦੌੜਨਾ ਸ਼ੁਰੂ ਕਰਦਾ ਹੈਗਾ। ਇਹਨੂੰ ਪਤਾ ਹੈ ਪੈਸੇ 'ਚ, ਦੌਲਤ 'ਚ, ਸੰਪਦਾ 'ਚ ਰਸ ਹੈ, ਕੀਮਤ ਹੈ। ਇਹ ਉਹਨੂੰ ਮੰਨਦਾ ਵੀ ਹੈ ਤੇ ਫਿਰ ਮੰਗਦਾ ਵੀ ਹੈ। ਹੁਣ ਦੇਖੋ ਨਾ, ਮਹਾਰਾਜ ਤੇ ਕਹਿੰਦੇ ਗੁਰ ਕਾ ਸ਼ਬਦ ਰਤਨ ਹੈ, ਵੀ ਗੁਰੂ ਦਾ ਸ਼ਬਦ ਤੇ ਰਤਨਾਂ ਤੋਂ ਵੀ ਕੀਮਤੀ ਹੈ। ਪਰ ਕੀ ਸਾਡਾ ਮਨ ਮੰਨਦਾ? ਅਗਰ ਮੰਨਦਾ ਹੁੰਦਾ, ਦੇਖੋ ਨਾ, ਜਿਤਨੇ ਵੀ ਆਪਾਂ ਗੁਰਸਿੱਖ ਪਿਆਰੇ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਬੈਠੇ ਹਾਂ, ਤੁਸੀਂ ਕਦੀ ਕੋਈ ਐਸਾ ਬੰਦਾ ਦੇਖਿਆ ਜਿਹੜਾ ਪੈਸਾ ਗਿਣਦਾ ਹੋਵੇ ਤੇ ਸੌਂ ਗਿਆ ਹੋਵੇ? ਕੋਈ ਇੱਕ ਬੰਦਾ ਐਸਾ ਦੇਖਿਆ ਹੋਵੇ ਵੀ ਪੈਸੇ ਗਿਣਦਾ ਸੀ ਪਿਆ ਤੇ ਸੌਂ ਗਿਆ ਗਿਣਦਾ ਗਿਣਦਾ? ਜਾਂ ਆਪਣੀ ਆਪਾਂ ਗੱਲ ਕਰ ਲਈਏ ਵੀ ਮੈਂ ਪੈਸੇ ਗਿਣਦਾ ਕਦੀ ਸੁੱਤਾ ਨਹੀਂ, ਤੁਸੀਂ ਪੈਸੇ ਗਿਣਦੇ ਕਦੀ ਸੁੱਤੇ ਹੋ? ਪਰ ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ, ਮੈਂ ਬਹੁਤ ਵਾਰੀ ਸੁੱਤਾ, ਤੁਸੀਂ ਵੀ ਸੁੱਤੇ ਹੋਵੋਗੇ। ਜਦੋਂ ਆਪਾਂ Gurbani ਪੜ੍ਹਦੇ ਹਾਂ, ਕਿੰਨੇ ਵਾਰੀ ਸੁੱਤੇ ਹੋਵਾਂਗੇ? ਆਪਾਂ ਕਈ ਵਾਰੀ ਗੁਰਦੁਆਰਾ ਸਾਹਿਬ ਬੈਠੇ ਵੀ ਸੌਂ ਜਾਂਦੇ ਹਾਂ, ਕੀਰਤਨ ਚੱਲਦਾ ਹੁੰਦਾ ਹੈ, ਕਥਾ ਚੱਲਦੀ ਹੁੰਦੀ ਹੈ, ਆਪਾਂ ਸੌਂ ਜਾਂਦੇ ਹਾਂ। ਪਰ ਕਦੀ ਨੋਟ ਗਿਣਦੇ ਹਾਂ, ਪੈਸਾ ਗਿਣਦੇ ਹਾਂ, ਸੁੱਤੇ ਹਾਂ ਜੀ? ਕਿਉਂ? ਕਿਉਂਕਿ ਸਾਨੂੰ ਪਤਾ ਹੈ ਪੈਸੇ ਦੀ ਕੀਮਤ ਹੈ, ਪਰ ਸਾਨੂੰ ਇਸ ਗੱਲ ਦੀ ਸੋਝੀ ਨਹੀਂ ਹੈ ਕਿ ਸ਼ਬਦ ਦੀ ਕੀਮਤ ਹੈ। ਹੁਣ ਸ਼ਬਦ ਦੀ ਕੀਮਤ ਤੇ ਹੈ, ਪਰ ਸਾਡੇ ਕੋਲ ਉਨੀ ਸਮਝ ਨਹੀਂ ਹੈ। ਸਾਡੀ ਸਮਝ ਸਿਰਫ ਇੱਥੋਂ ਤੱਕ ਹੀ ਹੈ, ਧਨ, ਦੌਲਤ, ਸੰਪਦਾ, ਪਦਾਰਥ, ਬਸ ਉੱਥੋਂ ਤੱਕ ਅਸੀਂ ਰੁਕੇ ਹੋਏ ਹਾਂ। ਮਨ ਨੂੰ ਉਹੀ ਚੰਗਾ ਲੱਗਦਾ ਹੈ ਤੇ ਮਨ ਉਸ ਨੂੰ ਹੀ ਮੰਗਦਾ ਹੈ। ਫਿਰ ਪਾਤਸ਼ਾਹ ਕਹਿੰਦੇ ਜਦੋਂ ਤੁਸੀਂ ਸੰਗਤ ਕਰੋਗੇ ਫਿਰ ਤੁਹਾਡਾ ਮਨ ਗੁਰੂ ਨੂੰ ਮੰਗੇਗਾ। ਜਦੋਂ ਤੁਸੀਂ Gurbani ਪੜ੍ਹੋਗੇ ਫਿਰ ਤੁਹਾਡਾ ਮਨ ਮੰਨੇਗਾ। ਅਗਰ ਮੰਨ ਗਿਆ ਤੇ ਫਿਰ ਉਹ ਮੰਗਦਾ ਵੀ ਹੈ। ਬਾਬਾ ਫਰੀਦ ਸਾਹਿਬ ਜੀ ਦੇ ਬਚਨ ਤੁਸੀਂ ਪੜ੍ਹਦੇ ਹੋ, ਫਰੀਦਾ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖੀਓ ਮਾਝਾ ਦੁੱਧ। ਕਹਿੰਦੇ ਇੱਕ ਸਮਾਂ ਸੀ ਜਦੋਂ ਮੇਰਾ ਮਨ ਇਹਨਾਂ 'ਚ ਕੀਮਤ ਦੇਖਦਾ ਸੀ, ਰਸ ਦੇਖਦਾ ਸੀ, ਇਹੀ ਮੰਗਦਾ ਸੀ। ਪਰ ਜਦੋਂ ਗੁਰੂ ਨੇ ਤਰਸ ਕਰ ਦਿੱਤਾ ਮੇਰੇ ਤੇ, ਫਿਰ ਕੀ ਹੋਇਆ ਜੀ? ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਣ ਤੁਧ। ਜਿੱਦਣ ਮੈਨੂੰ ਸਮਝ ਮਿਲ ਗਈ, ਮੈਂ ਪ੍ਰੌੜ ਹੋ ਗਿਆ, ਸਮਝ ਕਰਕੇ ਮੈਂ ਉੱਚਾ ਹੋ ਗਿਆ, ਉਸੇ ਦਿਨ ਇਹ ਚੀਜ਼ਾਂ ਮੈਨੂੰ ਫਿੱਕੀਆਂ ਲੱਗਣੀਆਂ ਸ਼ੁਰੂ ਹੋ ਗਈਆਂ।
ਮੇਰੇ ਮਨ ਨੇ ਉਸ ਰਸ ਨੂੰ ਜਾਣ ਲਿਆ ਜਿਸ ਰਸ ਦੀ ਗੱਲ ਗੁਰਦੇਵ ਜੀ ਕਰਦੇ ਨੇ, RAM ਰਸ ਪੀਆ ਰੇ, ਜੇ ਰਸ ਵਿਸਰ ਗਏ ਰਸ ਔਰ। ਤੋ ਜੰਗ ਕਿਹੜੀ ਹੈ? ਕਬੀਰ ਸਾਹਿਬ ਜੀ ਸਾਡੇ ਤੇ ਕਿਰਪਾ ਕਰਦੇ ਨੇ, ਕਹਿੰਦੇ ਨਾਣਾ ਰਣ ਰੂਤੋ ਨਰ ਨਹੀਂ ਕਰੈ। ਕਹਿੰਦੇ ਕਿ ਜਿਸ ਨੇ ਇਸ ਸੰਗਰਾਮ ਦੇ ਅੰਦਰ ਜੂਝਣਾ ਸ਼ੁਰੂ ਕਰ ਦਿੱਤਾ ਹੈ, ਉਹਨੇ ਆਪਣੇ ਆਪ ਨੂੰ ਜਿੱਤ ਲਿਆ ਹੈ, ਆਪਣੇ ਮਨ ਨੂੰ ਜਿੱਤ ਲਿਆ ਹੈ। ਔਰ ਜਿਹਨੇ ਮਨ ਨੂੰ ਜਿੱਤ ਲਿਆ ਹੈ, ਉਹਨੇ ਸਾਰੇ ਦੇ ਸਾਰੇ ਵਿਕਾਰ ਆਪਣੇ ਵੱਸ ਵਿੱਚ ਕਰ ਲਏ ਨੇ। ਕਿਉਂਕਿ ਕਾਮ ਦਾ ਸੰਬੰਧ ਤੁਹਾਡੇ ਤਨ ਨਾਲ ਨਹੀਂ, ਤੁਹਾਡੇ ਮਨ ਨਾਲ ਹੈ। ਕ੍ਰੋਧ ਦਾ ਸੰਬੰਧ ਤੁਹਾਡੇ ਤਨ ਨਾਲ ਨਹੀਂ, ਤੁਹਾਡੇ ਮਨ ਨਾਲ ਹੈ। ਔਰ ਜਿਹਨੇ ਆਪਣਾ ਮਨ ਵਸ ਵਿੱਚ ਕਰ ਲਿਆ, ਪਾਤਸ਼ਾਹ ਜੀ ਕਹਿੰਦੇ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ। ਜਿਨੇ ਆਪਣੇ ਆਪੇ ਨੂੰ ਜਿੱਤ ਲਿਆ, ਪਾਤਸ਼ਾਹ ਜੀ ਕਹਿੰਦੇ ਉਹਨੇ ਜੰਗ ਜਿੱਤ ਲਈ। ਆ ਰੋਜ਼ ਤੇ ਤੁਸੀਂ ਪੜ੍ਹਦੇ ਹੋ ਮਹਾਰਾਜ ਜੀ ਦੇ ਮੁਬਾਰਕ ਬਚਨ, ਜਪਜੀ ਸਾਹਿਬ ਦੀ ਪਵਿੱਤਰ ਬਾਣੀ ਤੁਸੀਂ ਪੜ੍ਹਦੇ ਹੋ। ਪਾਤਸ਼ਾਹ ਜੀ ਕਹਿੰਦੇ ਮਨ ਜੀਤੈ ਜਗ ਜੀਤ। ਇੱਕ ਸੱਜਣ ਕਹਿੰਦਾ ਮਨ ਰਿਪ ਜੀਤੈ ਸਭ ਰਿਪ ਜੀਤੈ, ਕਿ ਜਿਹਨੇ ਮਨ ਰੂਪੀ ਦੁਸ਼ਮਣ ਨੂੰ ਜਿੱਤ ਲਿਆ ਉਹਨੇ ਸਾਰੇ ਦੁਸ਼ਮਣ ਜਿੱਤ ਲਏ। ਪਰ ਅੱਗੇ ਫਿਰ ਉਹ ਇਸੇ ਨੂੰ ਰਿਪੀਟ ਕਰਦਾ ਹੈ, ਮਨ ਰਿਪ ਜੀਤੈ ਸਭ ਰਿਪ ਜੀਤੈ, ਕਿ ਜਿਹਦੇ ਤੋਂ ਮਨ ਰੂਪੀ ਦੁਸ਼ਮਣ ਜਿੱਤ ਗਿਆ ਸਮਝੋ ਉਹਦੇ ਸਾਰੇ ਦੁਸ਼ਮਣ ਜਿੱਤ ਗਏ। ਤੋ ਜਿਹਨੇ ਵਸ ਵਿੱਚ ਕਰ ਲਿਆ ਉਸ ਨੇ ਇਸ ਜੰਗ ਨੂੰ ਜਿੱਤ ਲਿਆ। ਉਹਨੂੰ ਸਮਝ ਪੈ ਗਈ ਕਿ ਆਪਣੇ ਅੰਦਰ ਜੋ ਤਾਕਤ ਹੈ ਅੰਮ੍ਰਿਤ ਵਾਲੀ, ਭਲੇ ਵਾਲੀ, ਉਸ ਨੂੰ ਕਿਵੇਂ ਵਧਾਉਣਾ ਹੈ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਈਰਸ਼ਾ, ਦਵੈਸ਼ ਨੂੰ ਕਿਵੇਂ ਘਟਾਉਣਾ ਹੈ। ਅਣਾਣਾ ਰਣ ਰੂਤੋ ਨਰ ਨੇਹੀ ਕਰੈ, ਨਾ ਨਿਵੈ ਨਾ ਫੁਨ ਸੰਚਰੈ। ਜਦੋਂ ਬਲ ਮਿਲ ਜਾਂਦਾ ਗੁਰੂ ਕੋਲੋਂ, ਤਾਕਤ ਮਿਲ ਜਾਂਦੀ ਹੈ, ਮਨ ਦ੍ਰਿੜ ਹੋ ਜਾਂਦਾ ਹੈ, ਫਿਰ ਪਾਤਸ਼ਾਹ ਜੀ ਕਹਿੰਦੇ, ਮਹਾਰਾਜ ਦਾ ਇੱਕ ਬਚਨ ਪੜ੍ਹਦੇ ਹੋ ਤੁਸੀਂ, ਸੰਤ ਨਾ ਛਾਡੈ ਸੰਤਈ ਜੋ ਕੋਟਕ ਮਿਲੈ ਅਸੰਤ। ਹਾਲਾਂਕਿ ਮਨ ਤੇ ਪ੍ਰਭਾਵ ਮੈਂ ਬੇਨਤੀ ਪਹਿਲਾਂ ਕੀਤੀ ਹੈ ਸੰਗਤ ਦਾ ਹੈ, ਪਰ ਜਦੋਂ ਤੁਹਾਡਾ ਮਨ ਬਲਵਾਨ ਹੋ ਜਾਂਦਾ ਹੈ, ਜਦੋਂ ਤੁਸੀਂ ਗੁਰੂ ਦਾ ਸੰਗ ਕਰਦੇ ਹੋ, ਫਿਰ ਭਾਵੇਂ ਤੁਹਾਡੇ ਚਾਰ ਚੁਫੇਰੇ ਮਾੜੇ ਲੋਕ ਹੋਣ, ਕੋਈ ਫਰਕ ਨਹੀਂ ਪਏਗਾ। ਪਾਤਸ਼ਾਹ ਜੀ ਇਹੀ ਗੱਲ ਸਾਨੂੰ ਸਮਝਾਉਂਦੇ ਨੇ, ਕਹਿੰਦੇ ਕਿ ਨਾ ਉਹ ਨਿਵਦਾ ਹੈ ਵਿਕਾਰਾਂ ਦੇ ਅੱਗੇ ਤੇ ਨਾ ਹੀ ਫਿਰ ਉਹ ਉਹਨਾਂ ਨਾਲ ਇੱਕਮਿਕ ਹੋ ਜਾਂਦਾ ਹੈ, ਭਾਵ ਉਹਨਾਂ ਦੀ ਮੰਨਣੀ ਸ਼ੁਰੂ ਕਰ ਦਿੰਦਾ ਹੈ। ਨਾ ਨਿਵਦਾ ਹੈ ਤੇ ਨਾ ਹੀ ਉਹਨਾਂ ਨਾਲ ਸੁਲ੍ਹਾ ਕਰਦਾ ਹੈ।
ਧੰਨ ਜਨਮ ਤਾਹੀ ਕੋ ਗਣੈ। ਪਾਤਸ਼ਾਹ ਕਹਿੰਦੇ ਫਿਰ ਐਸੇ ਗੁਰਮੁਖ ਦਾ ਜੀਵਨ ਧੰਨਤਾ ਦੇ ਯੋਗ ਹੈ, ਸੰਸਾਰ ਦੇ ਚ ਆਇਆ ਉਹਦਾ ਸਫਲ ਹੈ। ਫਿਰ ਸੰਸਾਰੀ ਲੋਕ ਉਹਦੇ ਜੀਵਨ ਨੂੰ ਧੰਨ ਜਾਣਦੇ ਹਨ, ਧੰਨ ਮੰਨਦੇ ਹਨ। ਮਾਰੈ ਏਕੈ ਤਜ ਜਾਏ ਘਣੈ। ਹੁਣ ਕਿਸ ਨੂੰ ਮਾਰਨਾ ਹੈ, ਕਿਸ ਨੂੰ ਵੱਸ ਵਿੱਚ ਕਰਨਾ ਹੈ? ਏਕੈ ਭਾਵ ਮਨ। ਜਿਸ ਨੇ ਮਨ ਨੂੰ ਵੱਸ ਵਿੱਚ ਕਰ ਲਿਆ, ਪਾਤਸ਼ਾਹ ਜੀ ਕਹਿੰਦੇ ਉਹਨੇ ਸਾਰੇ ਵਿਕਾਰਾਂ ਨੂੰ ਆਪਣੇ ਵੱਸ ਵਿੱਚ ਕਰ ਲਿਆ। ਜਿਹਦੀ ਆਪਣੇ ਆਪ ਤੇ ਪਕੜ ਹੈ, ਗੁਰਸਿੱਖ ਪਿਆਰਿਓ ਨੇ ਸਾਰਿਆਂ ਤੇ ਆਪਣੀ ਪਕੜ ਜਿਹੜੀ ਹੈ ਉਹ ਮਜ਼ਬੂਤ ਬਣਾ ਲਈ ਹੈ। ਤੱਤਾ ਅਤਰ ਤਰਿਓ ਨਹਿ ਜਾਈ, ਤਨ ਤ੍ਰਿਭਵਨ ਮੈਂ ਰਹਿਓ ਸਮਾਈ। ਤੱਤੇ ਅੱਖਰ ਤੋਂ ਗੁਰਦੇਵ ਜੀ ਉਪਦੇਸ਼ ਕਰਦੇ ਨੇ, ਕਹਿੰਦੇ ਕਿ ਇੱਕ ਗੱਲ ਚੇਤੇ ਰੱਖਿਓ, ਜਿਸ ਸੰਸਾਰ ਦੇ ਵਿੱਚ ਤੁਸੀਂ ਹੋ ਨਾ, ਇਹ ਕਾਜਲ ਕੋਠੀ ਹੈ। ਜਿਵੇਂ ਕੋਈ ਕਮਰਾ ਪੂਰੇ ਦਾ ਪੂਰਾ ਕਾਜਲ ਨਾਲ ਭਰਿਆ ਹੋਵੇ, ਸੁਰਮੇ ਨਾਲ ਭਰਿਆ ਹੋਵੇ, ਤੇ ਤੁਸੀਂ ਉਹਦੇ 'ਚ ਜਾਓ ਤੇ ਤੁਸੀਂ ਚਿੱਟੇ ਸਫੇਦ ਵਸਤਰ ਪਹਿਨੇ ਹੋਣ, ਤਾਂ ਕਾਜਲ ਜਿਹੜਾ ਹੈ ਉਹ ਲੱਗੇਗਾ। ਬਾਸਨ ਕਾਰੋ ਪਰਸੀਐ ਤਉ ਕਿਛ ਲਾਗੈ ਦਾਗ। ਹੁਣ ਕਾਲੇ ਬਰਤਨ ਨੂੰ ਜੇਕਰ ਤੁਸੀਂ ਸਪਰਸ਼ ਕਰੋਗੇ ਤੇ ਤੁਸੀਂ ਸੋਚੋ ਵੀ ਤੁਸੀਂ ਅਛੂਤੇ ਰਹਿ ਜਾਓਗੇ, ਤੁਹਾਨੂੰ ਕਾਲਖ ਲੱਗੇਗੀ ਨਹੀਂ। ਸਪਰਸ਼ ਕਰੋਗੇ ਤੇ ਕਾਲਖ ਲੱਗੇਗੀ। ਇਹ ਜਿਸ ਸੰਸਾਰ ਦੇ ਵਿੱਚ ਅਸੀਂ ਰਹਿੰਦੇ ਆ ਨਾ, ਪਾਤਸ਼ਾਹ ਜੀ ਕਹਿੰਦੇ ਇੱਥੇ ਕੀ ਹੈ? ਇਹ ਐਸਾ ਸਾਗਰ ਹੈ ਜਿਹੜਾ ਵਿਕਾਰਾਂ ਦੇ ਨਾਲ, ਵਾਸ਼ਨਾਵਾਂ ਦੇ ਨਾਲ ਨੱਕੋ ਨੱਕ ਭਰਿਆ ਹੋਇਆ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬਚਨ ਤੁਸੀਂ ਪੜ੍ਹਦੇ ਹੋ, ਪਾਤਸ਼ਾਹ ਕਹਿੰਦੇ ਝਾੜ ਝੱਖੜ ਉਹਾੜ ਲਹਿਰੀ ਵਹਿਣ ਲਖੇਸਰੀ। ਕੀ ਇੱਥੇ ਵਿਕਾਰਾਂ ਦੀ ਝੜੀ ਲੱਗਦੀ ਹੈ? ਤੁਸੀਂ ਕਦੀ ਧਿਆਨ ਦਿਓ ਆਪਣੇ ਮਨ ਨੂੰ, ਜਿੱਥੇ ਮਹਾਰਾਜ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼। ਤੁਸੀਂ ਕਈ ਵਾਰੀ ਦੇਖੋ ਜਿਵੇਂ ਝੜੀ ਪੰਜ ਦਿਨ, ਸੱਤ ਦਿਨ, ਦਸ ਦਿਨ ਵੀ ਚੱਲਦੀ ਨਾ, ਥੋੜਾ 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 ਮੀਂਹ ਪੈਂਦਾ ਰਹਿੰਦਾ। ਇਸੇ ਤਰ੍ਹਾਂ ਹੀ ਸਾਡੇ ਮਨ ਦੇ ਅੰਦਰ ਝੜੀ ਲੱਗ ਜਾਂਦੀ ਕਈ ਵਾਰੀ ਵਿਕਾਰੀ ਵਿਚਾਰਾਂ ਦੀ। ਹੁਣ ਜੈਸੇ ਤੁਹਾਡੇ ਵਿਚਾਰ ਨੇ, ਮਹਾਰਾਜ ਕਹਿੰਦੇ ਜੋ ਜੀ ਹੋਏ ਸੋ ਉਗਵੈ ਮੋਹ ਕਾ ਕਹਿਆ ਵਾਓ। ਜੋ ਵਿਚਾਰ ਨੇ, ਵਿਚਾਰਾਂ ਨੇ ਕਰਮ ਬਣਨਾ ਹੈ, ਤੇ ਕਰਮਾਂ ਨੇ ਆਦਤ ਬਣਨਾ ਹੈ, ਆਦਤਾਂ ਨੇ ਤੁਹਾਡਾ ਕਿਰਦਾਰ ਬਣਨਾ ਹੈ, ਤੇ ਕਿਰਦਾਰ ਨੇ ਤੁਹਾਡੇ ਭਾਗ ਬਣਨਾ ਹੈ। ਸ਼ੁਰੂਆਤ ਕਿੱਥੋਂ ਹੋਣੀ ਹੈ? ਤੁਹਾਡੇ ਜੀਓ ਤੋਂ।
ਹੁਣ ਜੀਓ ਦੇ ਅੰਦਰ ਕਈ ਵਾਰੀ ਝੜੀ ਲੱਗ ਜਾਂਦੀ ਹੈ। ਇੱਕ ਵਿਚਾਰ ਆਇਆ, ਕਾਮ ਨਾਲ ਸਮਝੋ ਸੰਬੰਧਿਤ ਹੈ ਉਹ, ਤੇ ਉਹਨੇ ਇਕੱਲੇ ਨਹੀਂ ਆਉਣਾ, ਉਹਨੇ ਆਪਣੇ ਨਾਲ ਸੈਂਕੜੇ ਹੋਰ ਲੈ ਕੇ ਆਉਣਾ। ਉਹਦੇ 'ਚ ਰਸ ਹੈ, ਫਿਰ ਤੁਸੀਂ ਉਹ ਰਸ ਮੰਨਣਾ ਸ਼ੁਰੂ ਕਰ ਦਿੰਦੇ ਹੋ, ਖਬਰ ਨਹੀਂ ਰਹਿੰਦੀ। ਕਈ ਵਾਰੀ ਆਪਾਂ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ, ਤੀਹ ਤੀਹ ਮਿੰਟ ਵੈਸੇ ਹੀ ਵਿਚਾਰ ਅੰਦਰ ਚਲਾਈ ਜਾਂਦੇ ਹਾਂ, ਚਲਾਈ ਜਾਂਦੇ ਹਾਂ। ਇਹ ਬਿਲਕੁਲ ਵੈਸੇ ਹੀ ਹੈ ਜੈਸੇ ਲਾਅ ਆਫ ਅਟਰੈਕਸ਼ਨ ਕੰਮ ਕਰਦਾ ਹੈ ਜਾਂ ਲਾਅ ਆਫ ਗ੍ਰੈਵਿਟੀ ਕੰਮ ਕਰਦੀ ਹੈ। ਧਰਤੀ ਤੁਹਾਨੂੰ ਮੈਨੂੰ ਖਿੱਚਦੀ ਹੈ, ਤੇ ਜਿਹੜੇ ਵਿਚਾਰਾਂ ਦੀ ਆਪਾਂ ਗੱਲ ਕਰਦੇ ਹਾਂ ਤੇ ਇੱਕ ਵਿਚਾਰ ਆਪਣੇ ਨਾਲ ਰਲਦੇ ਮਿਲਦੇ ਦੂਜੇ ਵਿਚਾਰ ਨੂੰ ਖਿੱਚਦਾ ਹੈ। ਇਹ ਬਿਲਕੁਲ ਵੈਸੇ ਹੀ ਹੈ ਜੈਸੇ ਮੀਂਹ ਪੈ ਰਿਹਾ ਹੋਵੇ ਤੇ ਨੀਵੀਂ ਜਗ੍ਹਾ ਜਿਹੜੀ ਹੈ ਨਾ, ਚਾਰ ਚੁਫੇਰੇ ਦਾ ਪਾਣੀ ਉਸ ਨੀਵੀਂ ਜਗ੍ਹਾ ਦੇ ਵਿੱਚ ਆ ਕੇ ਇਕੱਠਾ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਜੇਕਰ ਤੁਸੀਂ ਇੱਕ ਵਿਚਾਰ ਆਪਣੇ ਮਨ ਦੇ ਅੰਦਰ ਖੋਟਾ ਲੈ ਆਂਦਾ ਤੇ ਤੁਹਾਡੇ ਚਾਰ ਚੁਫੇਰੇ ਜਿੰਨੇ ਵੀ ਖੋਟੇ ਵਿਚਾਰ ਨੇ ਉਹਨਾਂ ਨੇ ਆਪਣੇ ਆਪ ਖਿੱਚੇ ਚਲੇ ਆਉਣਾ ਹੈ, ਇੱਕ ਲੜੀ ਬਣ ਜਾਣੀ ਹੈ। ਉਹ ਜਦੋਂ ਲੜੀ ਬਣੇਗੀ ਉਹਨੂੰ ਗੁਰਦੇਵ ਕਹਿੰਦੇ ਝਾੜ ਝੱਖੜ, ਝੜੀ ਲੱਗ ਗਈ ਹੁਣ ਵਿਚਾਰਾਂ ਦੀ। ਉਹ ਕਾਮ ਨਾਲ ਸੰਬੰਧ ਹੈ, ਕ੍ਰੋਧ ਨਾਲ, ਲੋਭ ਨਾਲ, ਲਾਲਚ ਨਾਲ, ਦਵੈਸ਼ ਨਾਲ, ਈਰਸ਼ਾ ਨਾਲ। ਇੱਕ ਵਿਚਾਰ ਆਇਆ ਨਹੀਂ ਤੇ ਸੈਂਕੜੇ ਤੁਹਾਡੇ ਅੰਦਰ ਆਉਣੇ ਸ਼ੁਰੂ ਹੋ ਜਾਣੇ ਨੇ। ਲਹਿਰੀ ਵਹਿਣ ਲਖੇਸਰੀ, ਔਰ ਕਈ ਵਾਰੀ ਤੇ ਗੁਰਦੇਵ ਕਹਿੰਦੇ ਫਿਰ ਝੜੀ ਨਹੀਂ, ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਲਹਿਰਾਂ ਉੱਠਣਗੀਆਂ ਕਾਮ ਨਾਲ, ਕ੍ਰੋਧ ਨਾਲ, ਲੋਭ ਨਾਲ, ਮੋਹ ਨਾਲ ਸੰਬੰਧ ਰੱਖਦੀਆਂ। ਪਰ ਇਹਨਾਂ ਲਹਿਰਾਂ ਤੋਂ ਬਚਣਾ ਕਿਵੇਂ ਹੈ ਜੀ? ਕਬੀਰ ਸਾਹਿਬ ਜੀ ਕਹਿੰਦੇ ਤੱਤਾ ਅਤਰ ਤਰਿਓ ਨਹਿ ਜਾਈ। ਇਹਨੂੰ ਕਿਵੇਂ ਤਰੀਏ, ਤਰ, ਤਰਨ ਵਾਲਾ ਹੈ ਨਹੀਂ, ਕਿਵੇਂ ਤਰਿਆ ਜਾ ਸਕਦਾ ਹੈ? ਉੱਥੇ ਗੁਰਦੇਵ ਜੀ ਫਿਰ ਸਾਨੂੰ ਇਹ ਸਮਝ ਦਿੰਦੇ ਨੇ ਕਿ ਬਹੁਤ ਆਸਾਨ ਹੈ, ਬਹੁਤ ਸੁਖਾਲਾ ਢੰਗ ਹੈ, ਕਿਵੇਂ ਤਰਿਆ ਜਾ ਸਕਦਾ ਹੈ। ਝਾੜ ਝੱਖੜ ਓਹਾੜ ਲਹਿਰੀ ਵਹਿਣ ਲਖੇਸਰੀ, ਸਤਿਗੁਰ ਸਿਉ ਅਲਾਏ। ਮਹਾਰਾਜ ਕਹਿੰਦੇ ਇੱਕੋ ਰਾਹ ਹੈ, ਸਤਿਗੁਰ ਸਿਉ ਅਲਾਏ, ਗੁਰੂ ਨੂੰ ਕਹਿ। ਹੋਰ ਕਿਤੇ ਭਟਕਣ ਦੀ ਜ਼ਰੂਰਤ ਨਹੀਂ, ਹੋਰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ। ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ। ਜੈਸੇ ਸਿੰਘ ਸਾਹਿਬ ਜੀ ਆਪ ਜੀ ਨੂੰ ਪ੍ਰੇਰਨਾ ਕਰ ਰਹੇ ਸੀ, ਰੋਜ਼ ਕਰਦੇ ਨੇ ਕਿ ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ, ਸਾਨੂੰ ਕਿਸੇ ਦੇ ਦਰ ਤੇ ਜਾਣ ਦੀ ਜ਼ਰੂਰਤ ਨਹੀਂ ਹੈ। ਪਰ ਗੱਲ ਇਹ ਹੈ ਕਿ ਕੀਮਤ ਨਹੀਂ ਸਮਝਦੇ। ਸਰੀਰ ਸਰੀਰ ਨੂੰ ਖਿੱਚਦਾ ਹੈ, ਇਸੇ ਕਰਕੇ ਆਪਾਂ ਸਰੀਰ ਦੇ ਪਿੱਛੇ ਦੌੜਦੇ ਹਾਂ। ਇਹ ਪੰਜ ਤੱਤਾਂ ਨਾਲ ਬਣਿਆ ਹੋਇਆ ਹੈ ਨਾ, ਤੇ ਉਹਦਾ ਵੀ ਪੰਜ ਤੱਤਾਂ ਦਾ ਬਣਿਆ ਜਿਹਦੇ ਪੈਰਾਂ 'ਚ ਜਾ ਕੇ ਆਪਾਂ ਡਿੱਗਦੇ ਪਏ ਹਾਂ। ਪਰ ਜੇਕਰ ਥੋੜ੍ਹੀ ਜਿਹੀ ਸਮਝ ਲੈ ਲਈਏ ਗੁਰੂ ਤੋਂ, ਤੇ ਗੁਰਸਿੱਖ ਪਿਆਰਿਓ ਸਮਝ ਪਏਗੀ ਕਿ ਜੋ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਕੋਲ ਹੈ, ਉਹ ਦੁਨੀਆ 'ਚ ਕਿਸੇ ਕੋਲ ਨਹੀਂ ਹੈਗਾ।
ਭਟਕਣਾ ਜਿਹੜਾ ਹੈ ਇਹ ਛੱਡ ਦਈਏ, ਦਰ ਦਰ ਤੇ ਭਟਕਣਾ ਛੱਡ ਦਈਏ। ਜੀਵਨ ਬਹੁਤ ਛੋਟਾ ਜਿਹਾ ਹੈ, ਅੱਜ ਇਹਦੇ ਕੋਲ, ਅੱਜ ਦੂਜੇ ਕੋਲ, ਅੱਜ ਤੀਜੇ ਕੋਲ, ਅੱਜ ਚੌਥੇ ਕੋਲ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ ਗੁਰਸਿੱਖ ਪਿਆਰਿਓ, ਚਾਰ ਤਰ੍ਹਾਂ ਦੇ ਲੋਕਾਂ ਦੀ ਭੀੜ ਜਿਹੜੀ ਹੈ ਨਾ ਉਹ ਧਾਰਮਿਕ ਸਥਾਨਾਂ ਤੇ ਹੁੰਦੀ ਹੈ। ਪਹਿਲੇ ਲੋਕ ਉਹ ਨੇ ਜਿਨ੍ਹਾਂ ਦੀ ਕੋਈ ਨਾ ਕੋਈ ਮੰਗ ਹੈ, ਉਹ ਚਾਹੁੰਦੇ ਸੁੱਖ ਚਾਹੀਦਾ, ਉਹ ਚਾਹੁੰਦੇ ਨੌਕਰੀ ਚਾਹੀਦੀ ਹੈ, ਉਹ ਚਾਹੁੰਦੇ ਬਿਜ਼ਨਸ ਵਧਣਾ ਚਾਹੀਦਾ ਹੈ, ਵਪਾਰ ਵਧਣਾ ਚਾਹੀਦਾ ਹੈ, ਉਹਨਾਂ ਦੀ ਮੰਗ ਹੁੰਦੀ ਹੈ। ਪਹਿਲੇ ਤਰ੍ਹਾਂ ਦੇ ਲੋਕ ਤੁਹਾਨੂੰ ਇਹ ਬਹੁਤਾਤ 'ਚ ਮਿਲਣਗੇ। ਦੂਜੀ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਹੜੇ ਕਿਸੇ ਨਾ ਕਿਸੇ ਦੁੱਖ ਤੋਂ ਪਰੇਸ਼ਾਨ ਨੇ, ਉਹ ਚਾਹੁੰਦੇ ਸੱਚੇ ਪਾਤਸ਼ਾਹ ਸਾਡਾ ਦੁੱਖ ਦੂਰ ਹੋ ਜਾਏ, ਸਾਡੇ ਜੀਵਨ ਦੀ ਤਕਲੀਫ ਮੁੱਕ ਜਾਏ। ਤੀਸਰੇ ਲੋਕ ਉਹ ਨੇ ਗੁਰਸਿੱਖ ਪਿਆਰਿਓ ਜਿਹੜੇ ਡਰੇ ਹੋਏ ਨੇ, ਉਹਨਾਂ ਨੂੰ ਦੁੱਖ ਕੋਈ ਨਹੀਂ ਹੈਗਾ, ਪੈਸਾ ਵੀ ਉਹਨਾਂ ਕੋਲ ਬਹੁਤ ਹੈ, ਪਰ ਉਹਨਾਂ ਨੂੰ ਡਰ ਇਹ ਹੈ ਕਿ ਕਿਤੇ ਦੁੱਖ ਆ ਨਾ ਜਾਏ, ਕਿਤੇ ਕੋਈ ਤਕਲੀਫ ਬਣ ਨਾ ਜਾਏ। ਤੀਜੇ ਹੁੰਦੇ ਨੇ। ਹੁਣ ਇਹ ਤਿੰਨੇ ਚੀਜ਼ਾਂ ਗੁਰੂ ਸਾਨੂੰ ਬਖਸ਼ਦਾ ਹੈ। ਦੇਖੋ ਨਾ ਮਹਾਰਾਜ ਦੇ ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ ਤਿੰਨ ਕੇ ਕਾਜ ਸਵਾਰਤਾ। ਗੁਰੂ ਕੋਲੋਂ ਤੁਹਾਨੂੰ ਇਹ ਚੀਜ਼ ਮਿਲੇਗੀ, ਆਓ ਤੇ ਸਹੀ, ਕੀ ਚਾਹੀਦਾ ਉਹ ਮਿਲੇਗਾ। ਫਿਰ ਦੁੱਖ ਹੈ, ਤਕਲੀਫ ਹੈ, ਚਿੰਤਾ, ਝੋਰੇ, ਡਿਪਰੈਸ਼ਨ, ਐਂਗਜ਼ਾਇਟੀ ਹੈ, ਆ ਕੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੋ, ਮੁੱਕੇਗੀ ਤੁਹਾਡੀ। ਪਰ ਇੱਥੇ ਇਹ ਗੱਲ ਜ਼ਰੂਰ ਚੇਤੇ ਰੱਖਣੀ ਹੈ ਕਿ ਇੱਥੇ ਨਹੀਂ ਰੁਕ ਜਾਣਾ। ਇਹ ਕਿਸ ਤੋਂ ਵੀ ਵੱਡੀ ਦਾਤ ਹੈ, ਇਸ ਤੋਂ ਵੀ ਵੱਡੀ ਮੰਗ ਹੈ। ਅਗਰ ਤੁਸੀਂ ਉਹ ਮੰਗ ਲਓ ਨਾ, ਸਾਰਾ ਕੁਝ ਉਹਦੇ ਵਿੱਚ ਹੀ ਆ ਜਾਂਦਾ ਹੈ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਅਗਰ ਤੁਸੀਂ ਉਹ ਦਾਤ ਮੰਗ ਲਓ ਤੇ ਗੁਰਸਿੱਖ ਪਿਆਰਿਓ, ਫਿਰ ਧਨ ਦੌਲਤ ਸੰਪਦਾ, ਦੇਹ ਅਰੋਗਤਾ, ਤੰਦਰੁਸਤੀ, ਮਾਨਸਿਕ ਅਰੋਗਤਾ, ਉਹ ਸਾਰਾ ਕੁਝ ਆਪਣੇ ਆਪ ਹੀ ਤੁਹਾਡੇ ਜੀਵਨ 'ਚ ਆ ਜਾਣਾ ਹੈ। ਮਨ ਤੋਂ ਸਾਰੇ ਰੋਗ ਸ਼ੁਰੂ ਹੁੰਦੇ ਨੇ। ਜੇਕਰ ਤੁਹਾਡਾ ਮਨ ਅਰੋਗ ਹੈ ਤੇ ਤੁਹਾਡੇ ਤਨ ਨੂੰ ਰੋਗ ਨਹੀਂ ਲੱਗੇਗਾ। ਇਸੇ ਕਰਕੇ ਗੁਰਦੇਵ ਪਾਤਸ਼ਾਹ ਜੀ ਸਾਨੂੰ ਸਮਝ ਦਿੰਦੇ ਕਿ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਰੋਜ਼ ਅੰਮ੍ਰਿਤ ਵੇਲੇ ਜਾਗ, ਇਸ਼ਨਾਨ ਕਰ, ਉਹ ਤੇਰੇ ਤਨ ਨੂੰ ਅਰੋਗ ਕਰੇਗਾ। ਤੇ ਫਿਰ ਕੀ ਕਰ ਜੀ? ਇਸ਼ਨਾਨ ਕਰਨ ਤੋਂ ਬਾਅਦ ਇਬਾਦਤ ਕਰ, ਬੰਦਗੀ ਕਰ, ਭਗਤੀ ਕਰ, ਨਿਤਨੇਮ ਕਰ, Gurbani ਪੜ੍ਹ, ਉਹ ਤੇਰੇ ਮਨ ਨੂੰ ਅਰੋਗ ਕਰੇਗੀ। ਜਿੱਦਣ ਤੁਹਾਡਾ ਮਨ ਅਰੋਗ ਹੋ ਗਿਆ, ਤੁਹਾਡਾ ਤਨ ਅਰੋਗ ਹੋ ਜਾਏਗਾ। ਪਰ ਜੇਕਰ ਮਨ ਰੋਗੀ ਹੈ ਤੇ ਅੱਜ ਨਹੀਂ ਤੇ ਕੱਲ੍ਹ ਤੁਹਾਡੇ ਤਨ ਨੇ ਰੋਗਗ੍ਰਸਤ ਹੋ ਹੀ ਜਾਣਾ ਹੈ। ਹੁਣ ਜਿਨ੍ਹਾਂ ਕੋਲ ਅਸੀਂ ਪਹੁੰਚਦੇ ਹਾਂ, ਉਹ ਸਾਨੂੰ ਝੂਠੀਆਂ ਤਸੱਲੀਆਂ ਦਿੰਦੇ ਨੇ, ਉਹ ਆਪ ਦੁਖੀ ਨੇ, ਆਪ ਪਰੇਸ਼ਾਨ ਨੇ, ਔਰ ਸਾਨੂੰ ਲੱਗਦਾ ਹੈ ਕਿ ਸਾਡਾ ਦੁੱਖ ਦੱਸਦੇ ਨੇ। ਉਹ ਮੇਰੇ ਵਰਗਾ ਆਪਣਾ ਹੀ ਦੁੱਖ ਦੱਸੀ ਜਾਂਦਾ ਤੁਹਾਨੂੰ, ਤੇ ਤੁਹਾਨੂੰ ਲੱਗਦਾ ਲੋ ਬਾਬਾ ਜੀ ਬੜੇ ਜਾਨੀ ਜਾਨ ਨੇ ਤੇ ਮੇਰੇ ਮਨ ਦੇ ਦੱਸਦੇ ਪਏ ਨੇ, ਕਿਉਂਕਿ ਮੇਰਾ ਤੇ ਤੁਹਾਡਾ ਸਰੀਰ ਜੁੜਿਆ ਹੈ ਨਾ, ਦੁੱਖ ਵੀ ਜੁੜੇ ਨੇ, ਤਕਲੀਫਾਂ ਵੀ ਜੁੜੀਆਂ ਨੇ। ਜਿਹੜੇ ਮੇਰੇ ਰੋਗ ਨੇ, ਮੇਰੇ ਘਰ ਦੀਆਂ ਦਿੱਕਤਾਂ ਨੇ, ਉਹੀ ਤੁਹਾਡੇ ਘਰ ਦੀਆਂ ਦਿੱਕਤਾਂ ਨੇ। ਹੁਣ ਮੇਰੇ ਕੋਲ ਆਓਗੇ, ਮੈਂ ਆਪਣੀਆਂ ਦਿੱਕਤਾਂ ਦੱਸੀ ਜਾਵਾਂਗਾ ਤੇ ਤੁਹਾਨੂੰ ਲੱਗੇਗਾ ਮੈਂ ਤੁਹਾਡੀਆਂ ਦੱਸਦਾ ਪਿਆ। ਛੱਡ ਕੇ ਐਸੇ ਲੋਕਾਂ ਨੂੰ ਗੁਰੂ ਦੀ ਗੋਦ ਚ ਆਓ, ਗੁਰੂ ਦੀ ਸ਼ਰਨ ਚ ਆਓ। ਜਦੋਂ ਗੁਰੂ ਕੋਲ ਆਓਗੇ ਫਿਰ ਪਾਤਸ਼ਾਹ ਕਹਿੰਦੇ ਕਿਵੇਂ ਤਰਿਆ ਜਾਏਗਾ? ਝੜ ਝੱਖੜ ਉਹਾੜ ਲਹਿਰੀ ਵਹਿਣ ਲਖੇਸਰੀ, ਸਤਿਗੁਰ ਸਿਉ ਅਲਾਏ। ਅਲਾਏ ਦਾ ਅਰਥ ਹੁੰਦਾ ਕਹਿ ਗੁਰੂ ਨੂੰ। ਫਿਰ ਕੀ ਹੋਏਗਾ? ਬੇੜੇ ਡੁੱਬਣ ਨਾਹੇ ਭਉ, ਫਿਰ ਤੇਰਾ ਬੇੜਾ ਡੁੱਬੇਗਾ ਨਹੀਂ, ਫਿਰ ਕੋਈ ਭਉ ਕੋਈ ਡਰ ਨਹੀਂ ਰਹੇਗਾ, ਬਚ ਜਾਏਗਾ, ਫਿਰ ਤੂੰ ਤਰ ਜਾਏਗਾ। ਤੇ ਸਤਿਗੁਰ ਸਾਡਾ ਸੁਣਦਾ ਵੀ ਹੈ ਪਿਆਰਿਓ, ਇਸ ਗੱਲ ਨੂੰ ਚੇਤੇ ਰੱਖਿਓ। ਕੋਈ ਵੀ ਦੁੱਖ ਹੈ ਆ ਕੇ ਖੁਦ ਅਰਦਾਸ ਕਰੋ, ਸਿੰਘ ਸਾਹਿਬ ਜੀ ਨੂੰ ਕਹੋ ਅਰਦਾਸ ਕਰਨ, ਤੇ ਫਿਰ ਮਹਾਰਾਜ ਜੀ ਦਾ ਜੋ ਹੁਕਮ ਆਵੇਗਾ ਉਹ ਦੁੱਖ, ਉਹ ਤਕਲੀਫ ਜਿਹੜੀ ਤੁਸੀਂ ਲੈ ਕੇ ਆਏ ਹੋ ਨਾ ਕਰੋ, ਉਹਦਾ ਜਵਾਬ ਤੁਹਾਨੂੰ ਮਿਲੇਗਾ। ਪਰ ਉਹਦੇ ਲਈ ਤੁਹਾਡੇ ਅੰਦਰ ਭਾਵਨਾ ਹੋਵੇ, ਪ੍ਰੇਮ ਹੋਵੇ, ਸ਼ਰਧਾ ਹੋਵੇ, ਵਿਸ਼ਵਾਸ ਹੋਵੇ, ਨਿਸ਼ਚਾ ਹੋਵੇ। ਔਰ ਜਦੋਂ ਤੁਸੀਂ ਨਿਸ਼ਚਾ ਲੈ ਕੇ ਆ ਜਾਓਗੇ, ਉਹਦੇ ਲਈ ਸਮਰਪਣ ਕਰਨਾ ਪੈਂਦਾ ਹੈ, ਤੇ ਸਮਰਪਣ ਸਾਡੇ ਕੋਲ ਹੁੰਦਾ ਨਹੀਂ। ਦਰ ਦਰ ਤੇ ਅਸੀਂ ਭਟਕਦੇ ਹਾਂ, ਇੱਥੋਂ ਨਹੀਂ ਆਇਆ ਤੇ ਉੱਥੇ ਚਲੇ ਜਾਂਦੇ ਹਾਂ, ਉੱਥੋਂ ਨਹੀਂ ਆਇਆ ਤੇ ਉੱਥੇ ਚਲੇ ਜਾਂਦੇ ਹਾਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਜਦੋਂ ਕਿਲ੍ਹਾ ਛੱਡਣਾ ਸੀ ਨਾ ਅਨੰਦਪੁਰ ਸਾਹਿਬ ਦਾ, ਤੇ ਆਪ ਜੀ ਨੂੰ ਪਤਾ ਵੀ ਕਿੰਨੀ ਕੁ ਗਿਣਤੀ ਸੀ। ਮਹਾਰਾਜ ਜੀ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ, ਭਾਈ ਉਦੇ ਸਿੰਘ ਜੀ ਨੂੰ ਬੁਲਾਇਆ ਤੇ ਭਾਈ ਉਦੇ ਸਿੰਘ ਜੀ ਨੂੰ ਕਹਿਣ ਲੱਗੇ, ਗੁਰਦੇਵ ਕਿ ਪੰਜਾਹ ਸਿੰਘ ਦਿਆਂਗਾ। ਥੋੜ੍ਹਾ ਧਿਆਨ ਨਾਲ ਸੁਣਿਓ, ਮਹਾਰਾਜ ਕਹਿੰਦੇ ਪੰਜਾਹ ਸਿੰਘ ਦਿਆਂਗਾ ਤੇ ਇਹਨਾਂ ਪੰਜਾਹ ਦੇ ਨਾਲ ਤੁਸੀਂ ਉਸ ਮੁਲਖਈਏ ਦੇ ਨਾਲ ਲੜਨਾ ਹੈ। ਜਦੋਂ ਅਸੀਂ ਇੱਥੋਂ ਨਿਕਲਣਾ ਹੈ ਤੇ ਜਿਹੜੇ ਪਹਾੜੀ ਰਾਜੇ ਨੇ, ਇਹਨਾਂ ਨੇ ਜਿੰਨਾ ਵੀ ਇਹਨਾਂ ਦਾ ਹਜੂਮ ਇਕੱਠਾ ਹੋਇਆ ਹੈ, ਇਹਨਾਂ ਨੇ ਸਾਡੇ ਤੇ ਹਮਲਾ ਕਰਨਾ ਹੈ ਤੇ ਤੁਸੀਂ ਇਹਨਾਂ ਨੂੰ ਰੋਕਣਾ ਹੈ। ਕਿੰਨੇ ਸਿੰਘਾਂ ਨਾਲ ਜੀ? ਪੰਜਾਹ ਸਿੰਘਾਂ ਨਾਲ। ਕੀ ਤੁਹਾਨੂੰ ਲੱਗਦਾ ਹੈ ਕਿ ਮਨ 'ਚ ਇਹ ਗੱਲ ਨਹੀਂ ਆਈ ਹੋਏਗੀ ਭਾਈ ਉਦੈ ਸਿੰਘ ਜੀ ਦੇ ਬਈ ਸ਼ਹੀਦੀ ਤੈਅ ਹੈ, ਪੱਕਾ ਹੈ? ਪਰ ਸਮਰਪਣ ਕੀ ਹੁੰਦਾ, ਧਿਆਨ ਦਿਆ ਜੇ। ਮਹਾਰਾਜ ਨੇ ਪੁੱਛਿਆ ਕੋਈ ਸਵਾਲ ਹੈ? ਤਾਂ ਭਾਈ ਉਦੈ ਸਿੰਘ ਜੀ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦਾ ਸੱਚੇ ਪਾਤਸ਼ਾਹ, ਜਦੋਂ ਦਾ ਤਨ ਤੇ ਮਨ ਤੁਹਾਡੇ ਚਰਨਾਂ 'ਚ ਅਰਪਣ ਕਰ ਦਿੱਤਾ ਨਾ, ਹੁਣ ਕੋਈ ਸਵਾਲ ਨਹੀਂ, ਕੋਈ ਜਵਾਬ ਨਹੀਂ। ਅਸੀਂ ਤੇ ਤੁਹਾਡੇ ਹੱਥਾਂ ਦੀਆਂ ਕਠਪੁਤਲੀਆਂ ਹਾਂ। ਤੁਸੀਂ ਚਾਹੋ ਤੇ ਰਬਾਬ ਦੀ ਤਾਰ ਤੇ ਨਚਾ ਲਓ, ਤੁਸੀਂ ਚਾਹੋ ਤੇ ਤੇਗ ਦੀ ਧਾਰ ਤੇ ਨਚਾ ਲਓ, ਇਹ ਤੁਹਾਡੇ ਤੇ ਹੈ। ਜਦੋਂ ਤੁਸੀਂ ਆਪਣਾ ਆਪਾ ਗੁਰੂ ਨੂੰ ਭੇਟ ਕਰ ਦਿੰਦੇ ਹੋ ਤੇ ਫਿਰ ਉਹ ਦਾਤ ਤੁਹਾਨੂੰ ਪ੍ਰਾਪਤ ਹੁੰਦੀ ਹੈ। ਪਾਤਸ਼ਾਹ ਜੀ ਇਹੀ ਗੱਲ ਸਾਨੂੰ ਸਮਝਾਉਂਦੇ, ਤੱਤਾ ਅਤਰ ਤਰਿਓ ਨਹਿ ਜਾਈ, ਤਨ ਤ੍ਰਿਪਣ ਮੈਂ ਰਹਿਓ ਸਮਾਈ। ਪਾਤਸ਼ਾਹ ਜੀ ਕਹਿੰਦੇ ਜਿਹੜਾ ਤਿੰਨ ਭਵਨ ਨੇ, ਭਾਵ ਰਜੋ ਸਤੋ ਤਮੋ, ਇਹ ਦੁਨੀਆ ਦੇ ਜਿਹੜੇ ਰਸ ਨੇ, ਅੱਖਾਂ ਦੇ ਕੰਨਾਂ ਦੇ ਜਿਹੜੇ ਰਸ ਨੇ, ਇਹਨਾਂ ਦੇ ਵਿੱਚ ਅਸੀਂ ਖਚਤ ਹੋਏ ਹਾਂ। ਪਰ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਜੋ ਤ੍ਰਿਭਵਨ ਤਨ ਮਾਹੇ ਸਮਾਵਾ, ਤਉ ਤਤਹਿ ਤਤ ਮਿਲਿਆ ਸੱਚ ਪਾਵਾ। ਕਹਿੰਦੇ ਜਦੋਂ ਉਹਦਾ ਤਰਸ ਹੁੰਦਾ ਹੈ, ਉਹਦੀ ਕਿਰਪਾ ਹੁੰਦੀ ਹੈ, ਉਹਦੀ ਮਿਹਰਾਮਤ ਹੁੰਦੀ ਹੈ, ਤੇ ਫਿਰ ਇਹ ਜਿਹੜੇ ਪੰਜ ਨੇ ਇਹ ਆਪਣਾ ਅਸਰ ਜਿਹੜਾ ਹੈ, ਆਪਣੀ ਤਸੀਰ ਜਿਹੜੀ ਹੈ ਬਦਲ ਲੈਂਦੇ ਨੇ, ਕਿਉਂਕਿ ਪੰਜੇ ਸਾਡੇ ਅੰਦਰ ਹੀ ਨੇ ਨਾ ਜੀ। ਜਦੋਂ ਇਹ ਅੰਮ੍ਰਿਤ ਬਣ ਜਾਂਦੇ ਨੇ ਤੇ ਫਿਰ ਇਹ ਤੁਹਾਨੂੰ ਕੁਝ ਨਹੀਂ ਕਹਿੰਦੇ, ਇਹ ਤੁਹਾਡੇ ਭਲੇ ਲਈ ਕੰਮ ਕਰਦੇ ਨੇ। ਇਹੀ ਯੁੱਧ ਹੈ, ਇਹੀ ਜੰਗ ਹੈ। ਫਿਰ ਤਤੈ ਤਤ ਜਿਹੜਾ ਹੈ ਉਹ ਤਤ ਦੇ ਵਿੱਚ ਸਮਾ ਜਾਂਦਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਠੋਰਤਾ ਮੁੱਕ ਗਈ। ਬਰਫ਼ ਆਖਰਕਾਰ ਹੈ ਤੇ ਪਾਣੀ ਹੀ ਹੈ ਨਾ ਜੀ, ਪਰ ਜਿੰਨਾ ਸਮਾਂ ਬਰਫ਼ ਹੈ ਉਹ ਪਾਣੀ 'ਚ ਨਹੀਂ ਮਿਲਦੀ। ਆ ਤੁਸੀਂ ਦੇਖੋ ਵੱਡੇ ਵੱਡੇ ਬਰਫ਼ ਦੇ ਪਹਾੜ ਸਾਗਰਾਂ ਦੇ ਵਿੱਚ ਤੈਰਦੇ ਫਿਰਦੇ ਨੇ, ਨਹੀਂ ਮਿਲਦੇ, ਹੈ ਤੇ ਪਾਣੀ ਹੀ ਹੈ। ਪਰ ਜਦੋਂ ਸੂਰਜ ਦੀਆਂ ਕਿਰਨਾਂ ਉਹਨਾਂ ਤੇ ਪੈਂਦੀਆਂ ਨੇ, ਉਹ ਮੈਲਟ ਹੁੰਦੇ ਨੇ, ਮਿਲ ਜਾਂਦੇ ਨੇ। ਇਸੇ ਤਰ੍ਹਾਂ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਮਹਾਰਾਜ ਕਹਿੰਦੇ ਫਿਰ ਤਤ ਦੇ ਵਿੱਚ ਤਤ ਮਿਲ ਜਾਂਦਾ ਹੈ ਔਰ ਵਿਕਾਰੀ ਬਿਰਤੀਆਂ ਅੰਮ੍ਰਿਤ ਬਣ ਜਾਂਦੀਆਂ ਨੇ। ਕਾਮ ਕ੍ਰੋਧ ਲੋਭ ਹੰਕਾਰ ਅੰਮ੍ਰਿਤ ਬਣ ਜਾਂਦੇ ਨੇ। ਅੰਦਰ ਹੀ ਹੈ ਸਭ ਕੁਝ, ਬਾਹਰ ਨਹੀਂ ਹੈ। ਥਥੈ ਅਥਾ ਥਾਹ ਨਹੀਂ ਪਾਵਾ, ਉਹ ਅਥਾ ਇਹੋ ਥਿਰ ਨਾ ਰਹਾਵਾ। ਪਾਤਸ਼ਾਹ ਜੀ ਕਹਿੰਦੇ ਇੱਕ ਤੇ ਉਹ ਅਥਾਹ ਹੈ, ਉਹਦੀ ਥਾਂ ਨਹੀਂ ਪਾਈ ਜਾ ਸਕਦੀ। ਦੂਜਾ ਗੁਰਦੇਵ ਜੀ ਕਹਿੰਦੇ ਜਿਹੜਾ ਸਾਡਾ ਮਨ ਹੈ ਇਹ ਥਿਰ ਨਹੀਂ ਹੁੰਦਾ। ਜਿੰਨਾ ਸਮਾਂ ਇਹ ਥਿਰ ਨਹੀਂ, ਓਨਾ ਸਮਾਂ ਗੁਰਸਿੱਖ ਪਿਆਰਿਓ ਉਹਦੀ ਸੋਝੀ ਨਹੀਂ ਹੈ। ਇਸੇ ਕਰਕੇ ਮਹਾਰਾਜ ਜੀ ਕਹਿੰਦੇ ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ। ਪਰ ਮਨ ਕੀ ਕਰਦਾ ਜੀ? ਥੋੜੈ ਥਲ ਥਾਨਕ ਆਰੰਭੈ, ਬਿਨ ਹੀ ਥੰਬੈ ਮੰਦਰ ਥੰਬੈ। ਮਨ ਜਿਹੜਾ ਹੈ ਇਹਦੀ ਦਿੱਕਤ ਇਹ ਹੈ ਕਿ ਹੈ ਬੇਸ਼ੱਕ ਛੋਟਾ ਜਿਹਾ, ਪਰ ਪੂਰੇ ਦਾ ਪੂਰਾ ਸੰਸਾਰ ਸਮਾਈ ਬੈਠਾ ਆਪਣੇ ਅੰਦਰ। ਫਿਰ ਬਿਨਾਂ ਥੰਮਾਂ ਤੋਂ ਇਹ ਥੰਬਣ ਦੀ ਮੰਦਰ ਨੂੰ, ਛੱਤ ਨੂੰ ਕੋਸ਼ਿਸ਼ ਕਰਦਾ ਹੈ। ਇਹਨੂੰ ਜਦੋਂ ਤੁਸੀਂ ਦੇਖੋਗੇ ਬਹੁਤ ਖਿਆਲੀ ਪੁਲਾਵ ਜਿਹੜੇ ਨੇ ਇਹਦੇ ਚੱਲਦੇ ਨੇ, ਬਹੁਤ ਕੁਝ ਮਿਥਿਆ ਜਿਹੜਾ ਹੈ ਇਹਨੂੰ ਸੱਚ ਮੰਨ ਕੇ ਬੈਠ ਜਾਂਦਾ ਹੈ। ਬੜੇ ਭਰਮ, ਬੜੇ ਭੁਲੇਖੇ ਜਿਹੜੇ ਨੇ ਉਹਨਾਂ ਨੂੰ ਸੱਚ ਦਿਖਾਉਂਦਾ ਸਾਨੂੰ। ਪਾਤਸ਼ਾਹ ਜੀ ਕਹਿੰਦੇ ਥੋੜ੍ਹੀ ਜਿਹੀ ਥਾਂ ਹੈ, ਪਰ ਉਸ ਥਾਂ ਦੇ ਵਿੱਚ ਅਨੇਕਾਂ ਮਹਿਲ ਉਸਾਰ ਕੇ ਬੈਠ ਜਾਂਦਾ ਹੈ। ਇਹ ਤੁਸੀਂ ਜਾਣਦੇ ਹੋ ਸੰਸਾਰ ਬਾਹਰ ਨਹੀਂ ਹੈ, ਸੰਸਾਰ ਤੁਹਾਡੇ ਅੰਦਰ ਹੈ। ਜਦੋਂ ਤੁਸੀਂ ਦੇਖੋਗੇ ਆਪਣੇ ਆਪ ਨੂੰ ਤੇ ਪਤਾ ਲੱਗੇਗਾ ਵੀ ਕਿੰਨਾ ਵੱਡਾ ਸੰਸਾਰ ਸਾਡਾ ਮਨ ਸਾਡੇ ਅੰਦਰ ਬਣਾਈ ਬੈਠਾ ਹੈ। ਉਹਦੀ ਹੀ ਗੱਲ ਗੁਰਦੇਵ ਜੀ ਕਰ ਰਹੇ ਨੇ।
ਦੱਦਾ ਦੇਖ ਜੋ ਬਿਨਸਣ ਹਾਰਾ, ਸਪਸ਼ਟ ਕਰ ਦਿੰਦੇ ਪਾਤਸ਼ਾਹ, ਕਹਿੰਦੇ ਜੋ ਤੁਸੀਂ ਦੇਖ ਰਹੇ ਹੋ ਨਾ, ਜੋ ਵੀ ਦਿਸਦਾ ਹੈ ਬਿਨਸਣ ਵਾਲਾ ਹੈ। ਇਹਨੂੰ ਤੈਅ ਕਰ ਲਓ, ਪੱਕਿਆਂ ਕਰ ਲਓ ਵੀ ਜੋ ਵੀ ਤੁਸੀਂ ਦੇਖਦੇ ਪਏ ਹੋ ਇਹ ਸਭ ਬਿਨਸਣ ਵਾਲਾ ਹੈ। ਦ੍ਰਿਸ਼ਟਮਾਨ ਹੈ ਸਗਲ ਮਿਥੇਨਾ, ਕਿ ਜੋ ਦ੍ਰਿਸ਼ਟਮਾਨ ਹੈ ਸਾਰੇ ਦਾ ਸਾਰਾ ਮਿਥਿਆ ਹੈ। ਮਿਥਿਆ ਕੀ ਹੈ ਜੀ? ਇੱਕ ਹੈ ਸੱਚ, ਇੱਕ ਹੈ ਝੂਠ। ਸੱਚ ਸੱਚ ਹੈ, ਝੂਠ ਝੂਠ ਹੈ, ਪਰ ਮਿਥਿਆ ਇਹਨਾਂ ਦੇ ਵਿਚਕਾਰ ਹੈ। ਤੁਹਾਨੂੰ ਦਿਸ ਰਿਹਾ ਹੈ ਪਰ ਹੈ ਨਹੀਂ ਹੈ। ਜਿਵੇਂ ਗਰਮੀਆਂ ਦੇ ਦਿਨਾਂ 'ਚ ਤੁਸੀਂ ਰੋਡ ਤੇ ਟਰੈਵਲ ਕਰਦੇ ਹੋ, ਦੂਰ ਤੁਹਾਨੂੰ ਪਾਣੀ ਦਿਸਦਾ ਹੈ, ਦਿਸ ਤੇ ਰਿਹਾ ਹੈ ਪਰ ਹੈ ਨਹੀਂ ਹੈ, ਮਿਥਿਆ ਇਹਨੂੰ ਕਹਿੰਦੇ ਨੇ। ਪਾਤਸ਼ਾਹ ਜੀ ਨੇ ਮਿਥਿਆ ਦੀ ਗੱਲ ਬਹੁਤ ਕੀਤੀ ਹੈ ਗੁਰੂ ਕੀ ਪਵਿੱਤਰ ਬਾਣੀ ਦੇ ਅੰਦਰ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ। ਪਾਤਸ਼ਾਹ ਕਹਿੰਦੇ ਜੋ ਤੁਹਾਨੂੰ ਦਿਸਦਾ ਹੈ ਨਹੀਂ ਅਸਲ ਮਾਇਨਿਆਂ ਦੇ ਅੰਦਰ। ਦੱਦਾ ਦੇਖ ਜੋ ਬਿਨਸਨ ਹਾਰਾ, ਜਸ ਅਦੇਖ ਤਸ ਰਾਖ ਵਿਚਾਰਾ। ਗੁਰਦੇਵ ਕਹਿੰਦੇ ਜੋ ਦਿਸਦਾ ਨਹੀਂ ਹੈ, ਨਾਨਕ ਸੇ ਅੱਖੜੀਆਂ ਬਿਆਨ, ਜਿਨੀ ਡਿਸੰਦੋ ਮਾ ਪਿਰੀ। ਦਸਵੇਂ ਦੁਆਰ ਕੁੰਚੀ ਜਬ ਦੀਜੈ, ਤੋ ਦਿਆਲ ਕੋ ਦਰਸ਼ਨ ਕੀਜੈ। ਜਦੋਂ ਗੁਰੂ ਦੇ ਸ਼ਬਦ ਦੇ ਰਾਹੀਂ ਸਾਡਾ ਮਨ ਜਿਹੜਾ ਹੈ ਗੁਰੂ ਦੇ ਸ਼ਬਦ ਦੇ ਵਿੱਚ ਸਥਿਰ ਹੋ ਜਾਂਦਾ ਹੈ, ਸਾਡੀ ਸੁਰਤ ਜਿਹੜੀ ਹੈ ਗੁਰੂ ਦੇ ਸ਼ਬਦ ਦੇ ਵਿੱਚ ਟਿਕਣੀ ਸ਼ੁਰੂ ਹੋ ਜਾਂਦੀ ਹੈ, ਫਿਰ ਪਾਤਸ਼ਾਹ ਜੀ ਕਹਿੰਦੇ ਇਹ ਕਿਰਪਾ ਮਿਲਦੀ ਹੈ, ਦਰਸ਼ਨ ਹੁੰਦੇ ਨੇ। ਇਹਨਾਂ ਅੱਖਾਂ ਨਾਲ ਨਹੀਂ, ਸੰਸਾਰ ਜਿਹੜਾ ਹੈ ਉਹਦਾ ਦਰਸ਼ਨ ਹੁੰਦਾ ਹੈ ਇਹਨਾਂ ਅੱਖਾਂ ਨਾਲ। ਇਹਨੂੰ ਆਪਾਂ ਕਹਿੰਦੇ ਹਾਂ ਨੇਤਰ ਦਰਸ਼ਨ। ਜਿਹੜਾ ਗੁਰੂ ਹੈ ਉਹਦਾ ਦਰਸ਼ਨ ਪਤਾ ਕਿਵੇਂ ਹੁੰਦਾ ਹੈ? ਨੇਤਰ ਦਰਸ਼ਨ ਨਹੀਂ, ਸਰਵਣ ਦਰਸ਼ਨ। ਜਦੋਂ ਤੁਸੀਂ ਸੁਣੋਗੇ ਫਿਰ ਗੁਰੂ ਦੇ ਦਰਸ਼ਨ ਹੋਣਗੇ। ਜਿੱਦਣ ਤੁਸੀਂ ਸੁਣਨਾ ਸੁਰਤ ਨਾਲ ਸ਼ੁਰੂ ਕਰ ਦਿੱਤਾ, ਉਦਣ ਹੀ ਦਰਸ਼ਨ ਹੋ ਜਾਣਗੇ। ਗੁਰੂਦੇਵ ਪਾਤਸ਼ਾਹ ਜੀ ਕਹਿੰਦੇ ਧੱਦਾ ਅਰਧ ਹੈ ਉਰਦਨ ਨਬੇਰਾ। ਦੋ ਸ਼ਬਦ ਨੇ, ਇੱਕ ਹੈ ਉਰਦ, ਉਰਦ ਤੋਂ ਭਾਵ ਉੱਚਾ ਹੈ, ਅਰਧ ਤੋਂ ਭਾਵ ਨੀਵਾਂ ਹੈ। ਹੁਣ ਸਾਡਾ ਪੂਰੇ ਦਾ ਪੂਰਾ ਜੀਵਨ ਜਿਹੜਾ ਹੈ ਨਿਵਾਣ ਵਾਲਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਈਰਸ਼ਾ, ਦਵੈਸ਼, ਲੋਭ, ਲਾਲਚ, ਮਾਇਆ, ਰਜੋ, ਸਤੋ, ਤਮੋ, ਇਹਨਾਂ ਗੁਣਾਂ ਦੇ ਵਿੱਚ ਹੀ ਅਸੀਂ ਉਲਝੇ ਹੋਏ ਹਾਂ। ਇਹ ਨਿਵਾਣ ਹੈ। ਪਰ ਜਦੋਂ ਤੁਸੀਂ ਉੱਚੇ ਨਾਲ ਜੁੜਦੇ ਹੋ ਫਿਰ ਤੁਸੀਂ ਉੱਚੇ ਹੁੰਦੇ ਹੋ। ਜਦੋਂ ਤੁਸੀਂ ਉੱਚੇ ਨਾਲ ਜੁੜ ਕੇ ਆਪਣੇ ਮਨ ਨੂੰ ਧੋਂਦੇ ਹੋ, ਸਾਫ਼ ਕਰਦੇ ਹੋ, ਫਿਰ ਉੱਚੇ ਹੋ ਜਾਂਦੇ ਹੋ। ਪਾਤਸ਼ਾਹ ਧੱਦੇ ਅੱਖਰ ਤੋਂ ਇਹੀ ਹੁਕਮ ਕਰਦੇ ਪਏ ਨੇ, ਕਹਿੰਦੇ ਧੱਦਾ ਅਰਧ ਹੈ ਉਰਦ ਨਬੇਰਾ, ਅਰਧ ਹੈ ਉਰਦ ਹੈ ਮੰਝ ਬਸੇਰਾ। ਜਿੱਦਣ ਤੁਹਾਡਾ ਨਿਵਾਣ ਨੀਵਾਂ ਪਲ ਜਿਹੜਾ ਪੱਖ ਹੈ ਉਹ ਗੁਰੂ ਦਾ ਸੰਗ ਕਰਕੇ, ਜਿਵੇਂ ਤੁਮ ਚੰਦਨ ਹਮ ਇਰੰਡ ਬਾਪੁਰੇ ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਪਏ ਹੈ ਗੰਧ ਸੁਗੰਧ ਨਿਵਾਸਾ। ਅਰਧੈ ਛਾਡ ਉਰਦ ਜੋ ਆਵਾ, ਤਉ ਅਰਧੈ ਉਰਦ ਮਿਲ ਮਿਲਿਆ ਸੁਖ ਪਾਵਾ। ਕਹਿੰਦੇ ਜਦੋਂ ਤੁਸੀਂ ਨਿਵਾਨ ਨੂੰ ਤਿਆਗ ਦਿਓਗੇ, ਇਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਜੋ ਬਿਖ ਹੈ, ਇਹ ਅੰਮ੍ਰਿਤ ਬਣ ਜਾਏਗਾ। ਫਿਰ ਬੇਨਤੀ ਹੈ ਗੁਰਸਿੱਖ ਪਿਆਰਿਓ ਕਿ ਸੰਸਾਰ ਰੂਪੀ ਬਿਰਖ ਨੂੰ ਪਰਮੇਸ਼ਰ ਨੇ ਦੋ ਫਲ ਲਾਏ ਨੇ, ਇੱਕ ਬਿਖ ਹੈ, ਇੱਕ ਅੰਮ੍ਰਿਤ ਹੈ। ਬਿਖ ਔਰ ਅੰਮ੍ਰਿਤ ਆਪਣੇ ਆਪ ਵਿੱਚ ਕੁਝ ਵੀ ਨਹੀਂ ਹੈਗਾ। ਤੁਸੀਂ ਗੁਰੂ ਕੋਲ ਆ ਜਾਓ, ਇਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਸੁਹਾਈ ਬਣ ਜਾਣਗੇ। ਗੁਰੂ ਤੋਂ ਛੁੱਟ ਜਾਓ, ਇਹਨਾਂ ਨੇ ਹੀ ਤੁਹਾਡੇ ਜੀਵਨ ਦੇ ਅੰਦਰ ਤਕਲੀਫ ਸ਼ੁਰੂ ਕਰ ਦੇਣੀ ਹੈ, ਤੁਹਾਨੂੰ ਗੁਰੂ ਤੋਂ ਦੂਰ ਲੈ ਜਾਣਾ ਹੈ। ਇਹੀ ਧੱਦੇ ਅੱਖਰ ਦੇ ਅੰਦਰ ਗੁਰਦੇਵ ਜੀ ਸਾਡੇ ਤੇ ਤਰਸ ਕਰਕੇ, ਕਿਰਪਾ ਕਰਕੇ ਸਾਨੂੰ ਸਮਝਾ ਰਹੇ ਨੇ। ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਗੁਰੂ ਕੀ ਪਵਿੱਤਰ ਬਾਣੀ, ਗੁਰੂ ਕੇ ਪਾਵਨ ਉਪਦੇਸ਼ ਦੀ ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਊਣਤਾਈਆਂ ਹੋ ਜਾਂਦੀਆਂ। ਸਮੂਹ ਸੰਗਤਾਂ ਗੁਰੂ ਸਾਹਿਬ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ।